ਸਰਕਾਰ ਦੀ ਨੀਤੀ 'ਚ ਕੋਈ ਖੋਟ ਨਹੀਂ ਹੈਗਾ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਤੁਸੀਂ ਸਭ ਨੂੰ ਜਾਣਦੇ ਹੋ ਜੀ ਤੁਸੀਂ ਬਹੁਤ ਚਾਂਸ ਦੇ ਕੇ ਮਾਨੂੰ ਦੇਖ ਲਈ ਬਹੁਤ ਵਾਰ ਤੁਸੀਂ ਜਿਤਾਇਆ ਹੈ ਕਿ ਪਹਿਲਾਂ ਤਾਂ ਉਹ ਤੁਹਾਨੂੰ ਥੋੜਾ ਸਾਹ ਛੱਡ ਕੇ ਭੱਜੇ ਸੀ ਸਰ ਤੁਸੀਂ ਉਹਨਾਂ ਨੂੰ ਪੁਚਾ ਦਿਓ ਤੁਸੀਂ ਉਹਨਾਂ ਨੂੰ ਵੜਨ ਨਾਲ ਦੇ ਹੋ ਜੀ ਇੱਥੇ ਤੇ ਸਰਕਾਰ ਗ੍ਰਾਂਟਾਂ ਖਿਨੀ ਦਿਖਾਉਂਦੀ ਤੇ ਤੁਸੀਂ ਵੋਟਾਂ ਤਾਂ ਵੀ ਨਾ ਦਿਖਾਇਓ ਜੀ ਜਿੱਥੇ ਵੀ ਮੈਂ ਜਾਣੀਏ ਗੱਲ ਗਰੂਸ ਨੂੰ ਨੂੰ ਮਿਲਦੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ 1000 ਰੁਪਏ ਕਦ ਲਾਗੂ ਕਰਨਗੇ ਇਸ ਹੀ ਸਾਲ ਦੇ ਵਿੱਚ ਵਿੱਚ ਸੀਐਮ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ 1000 ਰੁਪਏ ਉਹ ਵੀ ਲੇਡੀਜ਼ ਨੂੰ ਮਿਲਣਾ ਸ਼ੁਰੂ ਹੋਏਗਾ ਉਹ ਆਪਣੇ ਪਰਿਵਾਰ ਲਈ ਉਹ ਆਪਣੇ ਲਈ ਉਹ ਲਾਲਚ ਵੀ ਹੈਗਾ ਪਰਿਵਾਰਕ ਰਜੇਵਿਆਂ ਕਰਕੇ ਮੇਥੋਂ ਦੋ ਕੁ ਮਹੀਨੇ ਧੂਰੀ ਚ ਆਇਆ ਵੀ ਨਹੀਂ ਗਿਆ ਮੈਂ ਇਹਦੀ ਵੀ ਪਹਿਲਾਂ ਮਾਫੀ ਮੰਗਦੀ ਆ ਤੁਹਾਡੇ ਸਾਰਿਆਂ ਤੋਂ ਪਰ ਹੁਣ ਜੇ ਆਏ ਆ ਤੇ ਪੱਕੇ ਆਏ ਆ ਹੁਣ 10 ਦਿਨ ਇੱਥੇ ਰਵਾਂਗੇ ਤੁਹਾਡੇ ਵਿੱਚ ਹੀ ਰਾਵਾਂਗੇ ਉਸ ਤੋਂ ਬਾਅਦ ਵੀ ਕਿਹੜੇ ਲਾਉਂਦੇ ਰਾਵਾਂਗੇ ਜੇ ਆਪਾਂ ਗੱਲ ਕਰ ਲਈਆਂ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੰਮਾਂ ਦੀ ਤੇ ਸਭ ਤੋਂ ਪਹਿਲਾ ਮਸਲਾ ਜਿਹੜਾ ਧੂਰੀ ਚ ਜਿਹੜੇ ਆਉਂਦਿਆਂ ਨੂੰ ਸੁਣਾਇਆ ਗਿਆ ਸੀਗਾ ਕਿ ਸਾਡਾ ਸੁਆ ਕਵਰ ਹੋਣਾ ਚਾਹੀਦਾ ਸੋ ਪਹਿਲੇ ਪਹਿਲ ਚ ਸੀਐਮ ਭਗਵੰਤ ਮਾਨ ਜੀ ਨੇ ਉਹ ਸੁਆ ਕਵਰ ਕਰਿਆ ਜਿਹਦੇ ਤੇ 33 ਕਰੋੜ ਰੁਪਏ ਦੀ ਲਾਗਤ ਨਾਲ ਕੰਮ ਚੱਲਿਆ ਤੇ ਅੱਜ ਉੱਥੇ ਮੈਂ ਸੁਣਿਆ ਕਿ ਲੋਕ ਸ਼ਹਿਰ ਵੀ ਕਰਦੇ ਨੇ ਲੋਕ ਬੱਚਿਆਂ ਨੂੰ ਵੀ ਖੜਾਉਂਦੇ ਨੇ ਮਨ ਖੁਸ਼ ਹੁੰਦਾ ਹੈ ਗੱਲਾਂ ਕਰਾਂ ਕੇ ਕਿ ਜਿਹੜੇ ਪੈਸਾ ਸਰਕਾਰ ਲਾ ਰਹੀ ਹੈ ਉਹ ਲੋਕਾਂ ਤੱਕ ਆਮ ਪਬਲਿਕ ਤੱਕ ਪਹੁੰਚ ਰਿਹਾ ਹੈ ਇਹ ਤਾਂ ਹੀ ਪੁੱਛ ਰਹੇ ਕਿ ਕਿ ਸਰਕਾਰ ਦੀ ਨੀਤੀ ਚ ਕੋਈ ਖੋਟ ਨਹੀਂ ਹੈਗਾ ਸਾਨੂੰ ਆਪਣੇ ਪਰਿਵਾਰ ਲਈ ਆਪਣੇ ਲਈ ਕੋਈ ਉਹ ਲਾਲਚ ਨਹੀਂ ਹੈਗਾ ਸਾਨੂੰ ਸਿਰਫ ਆਇਆ ਹੈ ਕਿ ਜਿਹੜਾ ਪੈਸਾ ਹੈਗਾ ਉਹ ਲੋਕਾਂ ਤੱਕ ਪਹੁੰਚੇ ਦੂਜੀ ਗੱਲ ਆਈ ਸਾਡਾ ਜਿਹੜਾ ਹਸਪੀਟਲ ਹੈ ਜਿਹੜਾ ਸਿਵਲ ਹਸਪੀਟਲ ਹੈ ਉਹਦੀ ਬਹੁਤ ਖਸਤਾ ਹਾਲਾਤ ਸੀਗੀ ਨਾ ਤੇ ਡਾਕਟਰ ਸੀਗੇ ਨਾ ਮਸ਼ੀਨ ਸੀਗੀਆਂ ਜੋ ਜੋ ਫੈਸਿਲਿਟੀ ਚਾਹੀਦੀ ਇੱਕ ਵੀ ਫੈਸਿਲਿਟੀ ਨਹੀਂ ਸੀਗੀ ਸੋ ਬਾਈਕ ਰੋਡ ਦੇ ਖਪੇ ਦੀ ਲਾਗਤ ਨਾਲ ਉਹ ਵੀ ਮਸ਼ੀਨਾਂ ਵੀ ਮਹਿੰਗੀਆਂ ਕਰਾਈਆਂ ਗਈਆਂ ਨੇ ਬਿਲਡਿੰਗ ਵੀ ਨਵੀਂ ਬਣ ਰਹੀ ਹੈ ਤੇ ਉੱਥੇ ਡਾਕਟਰ ਵੀ ਤੁਹਾਨੂੰ ਜਿਹੜੇ ਵੀ ਚਾਹੀਦੇ ਨੇ ਸਪੈਸ਼ਲਿਸਟ ਚਾਹੀਦੇ ਨੇ ਉਹ ਵੀ ਉੱਥੇ ਬੈਠਿਆ ਕਰਨਗੇ। ਬਾਕੀ ਇਹ ਕਿ ਰੇਲਵੇ ਜਿਹੜਾ ਬ੍ਰਿਜ ਦਾ ਮਸਲਾ ਹੁੰਦਾ ਹੈ, ਓਵਰ ਬ੍ਰਿਜ, ਅੰਡਰ ਬ੍ਰਿਜ ਜੋ ਵੀ ਬਣਨਾ ਹੈ, ਉਹਦੇ ਤੇ ਵੀ ਸਰਕਾਰ ਗੌਰ ਕਰ ਰਹੀ ਹੈ। ਉਹਦੇ ਤੇ ਵੀ ਮੀਟਿੰਗਸ ਚੱਲਦੀਆਂ ਨੇ। ਅਸੀਂ ਪ੍ਰਮਾਤਮਾ ਅਗੇ ਵੀ ਅਰਦਾਸ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਮਾਨ ਸਰਕਾਰ ਉਹ ਵੀ ਜਲਦ ਤੋਂ ਜਲਦ ਜਿਹੜਾ ਤੂਰੀ ਦਾ ਇੱਕ ਵੱਡਾ ਮਸਲਾ ਉਹ ਵੀ ਹੱਲ ਕਰੇਗੀ। ਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਤੁਸੀਂ ਸਭ ਨੂੰ ਜਾਣਦੇ ਹੋ ਜੀ ਤੁਸੀਂ ਬਹੁਤ ਚਾਂਸ ਦੇ ਕੇ ਮੈਨੂੰ ਦੇਖ ਲਏ ਬਹੁਤ ਵਾਰ ਤੁਸੀਂ ਜਿਤਾਇਆ ਆਏ ਮੈਂ ਅਰਵਿੰਦ ਖੰਨਾ ਖੰਨਾ ਜਿੱਦੀ ਵੀ ਗੱਲ ਆਉਂਦੀ ਹੈ ਤੁਸੀਂ ਉਹਨਾਂ ਨੂੰ 2012 ਜਿੱਤੋ ਜਿਤਾ ਕੇ ਭੇਜਿਆ ਜਦ ਕਿ ਤੁਹਾਡਾ ਸਾਥ ਛੱਡ ਕੇ ਇੱਥੋਂ ਭੱਜ ਗਏ ਸੋ ਮੈਂ ਇਸ ਵਾਰ ਉਮੀਦ ਕਰਦੀ ਹਾਂ ਕਿ ਪਹਿਲਾਂ ਤਾਂ ਉਹ ਤੁਹਾਨੂੰ ਤੁਹਾਡਾ ਸਾਥ ਛੱਡ ਕੇ ਭੱਜੇ ਸੀ ਇਸ ਵਾਰ ਤੁਸੀਂ ਉਹਨਾਂ ਨੂੰ ਪੁਚਾ ਦਿਓ ਤੁਸੀਂ ਉਹਨਾਂ ਨੂੰ ਵੜਨ ਨਾ ਦੇਓ ਜੀ ਇੱਥੇ ਅਸੀਂ ਤੁਹਾਡੇ ਵਰਗੀਆਂ ਲੋਕਾਂ ਦੇ ਵਿੱਚ ਰਹਾਂਗੇ ਕਦੇ ਵੀ ਤੁਹਾਡੇ ਤੋਂ ਆਪਣਾ ਮੂੰਹ ਨਹੀਂ ਮੋੜਦੇ ਸੋ ਮੇਰੀ ਇਹੀ ਤੁਹਾਡੇ ਅੱਗੇ ਅਪੀਲ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਿਸ਼ਾਨ ਤੇ ਹੋਰ ਲਾ ਕੇ ਇਥੋਂ ਦੇ ਜਿਹੜੇ ਕੈਂਡੀਡੇਟ ਨੇ ਗੁਰਮੀਤ ਸਿੰਘ ਮੀਤਹੇਰ ਜੀ ਨੇ ਜਿਤਾਉ ਜੀ ਤੇ ਧੂਰੀ ਦੀ ਲੀਡ ਵੱਧ ਤੋਂ ਵੱਧ ਹੋਣੀ ਚਾਹੀਦੀ ਇਹ ਅਸੀਂ ਆਸ ਕਰਦੇ ਹਾਂ ਜੇ ਸਰਕਾਰ ਗਰੰਟਾਂ ਕੋ ਤੁਹਾਨੂੰ ਪਿੱਠ ਵੀ ਦਿਖਾਉਂਦੀ ਤੇ ਤੁਸੀਂ ਵੋਟਾਂ ਤੋਂ ਵੀ ਨਾ ਦਿਖਾਓ ਜੀ ਹੈਨਾ ਇਹੀ ਆਸ ਇਹੀ ਉਮੀਦ ਹੈ ਤੇ ਜੇ ਆਪਣੇ ਸੈਂਟਰ ਚ ਵੀ ਨਿਮਾਇਦੇ ਜਾਂਦੇ ਨੇ ਤੇ ਹੋਰ ਕੰਮ ਹੋਣਗੇ ਹੋਰ ਪ੍ਰੋਜੈਕਟਸ ਆਉਣਗੇ ਧੂਰੀ ਲਈ ਤੇ ਅਸੀਂ ਆਸ ਕਰਦੇ ਹਾਂ ਉਮੀਦ ਕਰਦੇ ਹਾਂ ਮੇਰੀਆਂ ਭੈਣਾਂ ਤੋਂ ਵੀ ਮਾਵਾਂ ਤੋਂ ਵੀ ਕਿ ਵਾਅਦ ਤੋਂ ਵਾਅਦ ਵੋਟਾਂ ਪਾ ਕੇ ਘਰੇ ਨਹੀਂ ਰਹਿਣਾ ਜੀ ਤਰੀਕ ਨੂੰ ਕਿਸੇ ਨੇ ਵੀ ਤੇ ਜਿਹੜੀ ਇੱਥੇ ਗੱਲ ਆਉਂਦੀ ਹੈ ਕਿ ਲੇਡੀਜ਼ ਦਾ 1000 ਰੁਪਿਆ ਜਿੱਥੇ ਵੀ ਮੈਂ ਜਾਣਦੀ ਆ ਇਹ ਗੱਲ ਜ਼ਰੂਰ ਸਾਨੂੰ ਨੂੰ ਮਿਲਦੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ 1000 ਰੁਪਿਆ ਕਦ ਲਾਗੂ ਕਰੂਗੀ ਸੋ ਅਸੀਂ ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਇਲੈਕਸ਼ਨਾਂ ਤੋਂ ਬਾਅਦ ਜਲਦ ਇਸੀ ਸਾਲ ਦੇ ਵਿੱਚ ਵਿੱਚ ਸੀਐਮ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ 1000 ਰੁਪਏ ਉਹ ਵੀ ਲੇਡੀਜ਼ ਨੂੰ ਮੰਨਾ ਸ਼ੁਰੂ ਹੋਏਗਾ ਤੇ ਲੇਡੀਜ਼ ਇਹ ਗੱਲ ਉਹਨਾਂ ਪਿੱਛੇ ਰਹੋਗੇ ਯਾਰ ਨਹੀਂ ਮਿਲਿਆ ਜੇ ਮਾਨ ਸਾਹਿਬ ਨੇ ਵਾਦਾ ਕਰਿਆ ਤਾਂ ਜ਼ਰੂਰ ਪੂਰਾ ਕਰਨਗੇ ਜਿਵੇਂ 600 ਯੂਨਿਟ ਦਾ ਵਾਦਾ ਕੀਤਾ ਸੀਗਾ ਉਹ ਪੂਰਾ ਹੋਇਆ ਧੂਰੀ ਚ ਜਿੰਨੇ ਵਾਦੇ ਕੀਤੇ ਸੀ ਇੱਕ ਇੱਕ ਕਰਕੇ ਸਾਰੇ ਪੂਰੇ ਹੋ ਰਹੇ ਨੇ ਟਾਈਮ ਜ਼ਰੂਰ ਲੱਗਦਾ ਹੈ ਜਿਹੜੇ ਪਿਛਲੇ 70 ਸਾਲਾਂ ਤੋਂ ਕੰਮ ਨਹੀਂ ਹੋਏ ਉਹ ਦੋ ਸਾਲਾਂ ਚ ਕਰਕੇ ਦਿਖਾ ਦੇ ਜਿਹੜਾ ਟੋਡਾ ਦਾ ਮਸਲਾ ਸੀਗਾ ਕਿ ਸੂਆ ਟਕਣਾ ਕਿੰਨੀਆਂ ਸਰਕਾਰਾਂ ਆਈਆਂ ਕਿੰਨੀਆਂ ਗਈਆਂ ਪਰ ਕਿਸੇ ਨੇ ਗੌਰ ਨਹੀਂ ਕਰਿਆ ਕਿੰਨੀਆਂ ਬਿਮਾਰੀਆਂ ਦਾ ਘਰ ਸੀਗਾ ਤੇ ਅੱਜ ਉੱਥੇ ਬੱਚੇ ਵੀ ਖੇਡਦੇ ਨੇ ਮਾਨ ਸਾਹਿਬ ਨੂੰ ਕਿਸੇ ਨੇ ਦੱਸਿਆ ਕਿ ਇੰਨੀ ਵਧੀਆ ਹਾਲਤ ਹੋ ਗਈ ਕਿ ਬੱਚਿਆਂ ਨੂੰ ਸੈਰ ਕਰਾਉਂਦੇ ਨੇ ਬੱਚੇ ਖੇਡਦੇ ਨੇ ਦਿਲ ਨੂੰ ਖੁਸ਼ੀ ਹੋਈ ਕਿ ਮੈਨੂੰ ਅੱਜ ਬਹੁਤ ਤਸੱਲੀ ਹੋਈ ਹੈ ਕਿ ਜਿਹੜਾ ਮੈਂ ਕੰਮ ਕਰ ਰਹੇ ਹਾਂ ਲੋਕ ਖੁਸ਼ ਨੇ ਸੋ ਏਸੀ ਆਸ ਦੇ ਏਸੀ ਉਮੀਦ ਦੇ ਤਹਿਤ ਤੁਹਾਡੇ ਕੋਲੇ ਆਏ ਆ ਤੇ ਤੁਸੀਂ ਇੱਕ ਤਰੀਕ ਨਹੀਂ ਵੋਟਾਂ ਮੈਂ ਕਹਿੰਨੀ ਆਂ ਭਰ ਦਿਓ ਧੂਰੀ ਕਿਸੇ ਬਸ ਪਿੱਛੇ ਨਾ ਰਹੇ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ